ਯੂਨੀਵਰਸਿਟੀ ਦੇ ਵਿੱਚ ਵੀ ਧਾਰਨਿਆਂ ਤੋਂ ਪਹਿਲਾਂ ਪੁਲਸ ਵੱਧ ਮੌਜੂਦ ਹੁੰਦੀ ਹੈ ਇਸ ਯੂਨੀਵਰਸਿਟੀ ਦੇ ਵਿੱਚ ਜਦੋਂ ਚੋਣਾ ਵੇਲੇ ਹੁੱਲੜਬਾਜ਼ੀਆਂ ਹੁੰਦੀਆਂ ਨੇ ਛੇੜਖਾਨੀਆਂ ਹੁੰਦੀਆਂ ਨੇ ਹੁਣ ਗੱਡੀਆਂ ਦੀ ਐਂਟਰੀ ਦਾ ਬੈਨ ਹੋ ਰਹੀ ਹੈ ਤੁਸੀਂ ਚੋਣਾ ਵੇਲੇ ਆ ਕੇ ਬਹਾਅਲ ਦੇਖੋ ਇਹੀ ਪਾਰਟੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹਨਾਂ ਦੀਆਂ ਗੱਡੀਆਂ ਦੇ ਵਿੱਚ ਤਾਰੂਆਂ ਵੀ ਚੱਲਦੀਆਂ ਨੇ ਨਸ਼ੇ ਵੀ ਚੱਲਦੇ ਆ ਬਾਹਰਲੇ ਆਊਟਸਾਈਡਰ ਵੀ ਆਉਂਦੇ ਨੇ ਬਾਹਰੋਂ ਗੱਡੀਆਂ ਸਭ ਕੁਝ ਆਉਂਦਾ ਹੈ ਉਹ ਕਦੇ ਬੰਦ ਨਹੀਂ ਹੋਣਗੀਆਂ ਉਦੋਂ ਨਹੀਂ ਬੈਰੀਕੇਡ ਇਹ ਲਾਏ ਜਾਂਦੇ ਉਦੋਂ ਨਹੀਂ ਚੰਡੀਗੜ੍ਹ ਪੋਰਸ ਨਾਕਿਆਂ ਤੇ ਲਾਇਆ ਜਾਂਦਾ ਲਉਂਦੇ ਕਦੋਂ ਨੇ ਜਦੋਂ ਉਹਨਾਂ ਨੂੰ ਲੱਗਦਾ ਵੀ ਇਹਨਾਂ ਨੂੰ ਖਤਰਾ ਹੈ ਇਹਨਾਂ ਦੀਆਂ ਪਾਲਸੀਆਂ ਨੂੰ ਖਤਰਾ ਹੈ ਇਹਨਾਂ ਅਧਿਕਾਰੀਆਂ ਨੂੰ ਆਪਣੇ ਆਪ ਨੂੰ ਖਤਰਾ ਮਹਿਸੂਸ ਹੁੰਦਾ ਅਸਲ ਵਿੱਚ ਮੈਨੂੰ ਲੱਗਦਾ ਵੀ ਉਹ ਟੋਕੇ ਦੇਖ ਰਹੇ ਨੇ ਕਿ ਕੀ ਮੋਰਚਾ ਆਪਦੀ ਮੌਤ ਤਾਂ ਨਹੀਂ ਮਰ ਜੂਗਾ ਜਿਵੇਂ ਕਿਸਾਨ ਮੋਰਚੇ ਨਾਲ ਕੀਤਾ ਸੀ ਵਿਸਾਲ ਇਹਨਾਂ ਨੂੰ ਬਿਠਾਈ ਰੱਖੋ ਠੰਡ ਆਈ ਗਰਮੀ ਆਈ ਕੁਛ ਨਾ ਕਦੇ ਨਾ ਕਦੇ ਤਾਂ ਇਹ ਆਕੀ ਜਾਣਗੇ ਯੂਨੀਵਰਸਿਟੀ ਦੇ ਵਿੱਚ ਵੀ ਆਈਆਂ ਤੁਸੀਂ ਆਪ ਸੋਚੋ ਵੀ ਜੇ ਅੱਜ ਇੱਕ ਧਰਨਾ ਲਾ ਕੇ 10 ਤਰੀਕ ਦੇ ਇੱਕ ਇਕੱਠ ਕਰਕੇ ਅਸੀਂ ਹਫਤੇ ਦੇ ਅੰਦਰ ਅੰਦਰ ਇਹ ਫੈਸਲੇ ਨੂੰ ਵਾਪਸ ਕਰਾ ਦਈਏ ਤਾਂ ਕੱਲ ਨੂੰ ਤਾਂ ਇਹਨਾਂ ਲਈ ਹੋਰ ਸਮੱਸਿਆ ਖੜੀ ਹੁੰ ਲੋਕਾਂ ਦਾ ਹੌਸਲਾ ਵਧੂਗਾ ਤੇ ਲੋਕ ਫੇਰ ਇਸੇ ਤਰ੍ਹਾਂ ਹੀ ਕਰ ਲਗੇ 2 ਸਾਲ ਪਹਿਲਾਂ এবੀਵੀਪੀ ਦੀ ਇੱਥੇ ਗੱਡੀ ਦੇ ਵਿੱਚੋਂ ਸ਼ਰਾਬ ਪੜੀ ਗਈ ਉਹਦੇ باوجود ਉਹਨਾਂ ਦਾ ਕੈਂਡੀਡੇਚਰ ਕੈਨਸਲ ਨਹੀਂ ਕੀਤਾ ਗਿਆ ਇਹ ਸ਼ਰਿਆਮ ਹੈ ਵੀ ਇੱਥੇ ਸਭ ਕੁਝ ਚੱਲਦਾ ਹੈ ਤੇ ਇਹਨਾਂ ਨੂੰ ਵੀ ਪਤਾ ਹੈ ਤੇ ਇਹਨਾਂ ਨੂੰ ਇਹ ਵੀ ਪਤਾ ਹੈ ਵੀ ਜੇ ਸੀਓ ਚੁਣਾਉਣਾ ਬੰਦ ਕਰਤਾ ਨਾ ਫੇਰ ਵਿਦਿਆਰਥੀਆਂ ਦੀ ਰਾਜਨੀਤੀ ਇੱਥੇ ਹੋਰ ਤਰ੍ਹਾਂ ਨਾਲ ਚੱਲੇਗੀ ਫੇਰ ਸਿਆਸਤ ਤਾਂ ਜਿਹੜੀ ਉਹ ਮੁੱਦਿਆਂ ਦੇ ਉੱਤੇ ਹੋਊਗੀ ਜਿਵੇਂ ਬਾਹਰ ਚੱਲਦਾ ਵਾ ਉਹ ਚਾਹੁੰਦੇ ਆ ਵੀ ਮੁੱਦਿਆਂ ਦੇ ਉੱਤੇ ਸਿਆਸਤ ਨਾ ਹੋਵੇ ਸਿਆਸਤ ਕਾਦੇ ਨਾਲ ਹੋਵੇ ਪੈਸੇ ਦੇ ਦਮ ਤੇ ਹੋਵੇ ਤਾਂ ਦੋਸਤੋ ਮੈਂ ਗੁਰਪ੍ਰੀਤ ਕੋਟਲੀ ਮੇਰੇ ਨਾਲ ਇਸ ਵਕਤਾਂ ਹਾਂ ਜੀ ਇਹ ਅਮਰਾਂ ਕਿੰਦਾ ਜਿਹੜਾ ਹੈਗਾ ਸਾਰੇ ਮੂਵਮੈਂਟ ਨੂੰ ਦੇਖਣਾ ਮੈਨੂੰ ਲੱਗਦਾ ਵੀ ਇਹ ਬਹੁਤ ਚੰਗੀ ਗੱਲ ਆ ਜਿਸ ਸਾਬ ਨਾਲ ਲੋਕਾਂ ਦਾ ਹੁੰਗਾਰਾ ਮਿਲਿਆ ਵਾ ਵੀ ਕੱਲੇ ਵਿਦਿਆਰਥੀ ਨਹੀਂ ਅੱਜ ਪੰਜਾਬ ਦੇ ਹਰ ਵਰਗ ਤੋਂ ਹਰ ਤਰ੍ਹਾਂ ਦੇ ਲੋਕ ਅੱਜ ਇੱਥੇ ਪਹੁੰਚ ਰਹੇ ਨੇ ਕੱਲੇ ਪੰਜਾਬ ਤੋਂ ਕਿਉਂ ਆਸ-ਪਾਸ ਸਾਰੀਆਂ ਧਾਵਾਂ ਤੋਂ ਜਿਨ੍ਹਾਂ ਨੂੰ ਇਹ ਲੱਗਦਾ ਵੀ ਅੱਜ ਯੂਨੀਵਰਸਿਟੀ ਗਈ ਸਾਡੇ ਹੱਥੋਂ ਕੇਂਦਰ ਸਰਕਾਰ ਨੇ ਵੈਸੇ ਬਹੁਤ ਪਹਿਲਾਂ ਦਾ ਹਮਲਾ ਕੀਤਾ ਹੋਇਆ ਯੂਨੀਵਰਸਿਟੀ ਨੂੰ ਆਪਦੇ ਹੱਥਾਂ ਦੇ ਵਿੱਚ ਲੈ ਲੈਂਦਾ ਪਰ ਅੱਜ ਜਿਹੜੇ ਹਸਾਬ ਨਾਲ ਯੂਨੀਵਰਸਿਟੀ ਨੂੰ ਲੈ ਕੇ ਲੋਕ ਚਿੰਤਾ ਜਤਾ ਰਹੇ ਨੇ ਇਹ ਪਹਿਲਾਂ ਕਦੇ ਸਰਕਾਰਾਂ ਨੇ ਵੀ ਨਹੀਂ ਜਤਾਈ ਤੇ ਅੱਜ ਉਹੀ ਸਰਕਾਰਾਂ ਅਕਾਲੀ ਦਲ ਦੀ ਸਰਕਾਰ ਨੇ 2008-09 ਚੈਨੋਸੀ ਦਿੱਤਾ ਸੀ ਬਣਾ ਲਓ ਇਹਨੂੰ ਸੈਂਟਰ ਯੂਨੀਵਰਸਿਟੀ ਅਕਾਲੀ ਦਲ ਦੀ ਸਰਕਾਰ ਤੇ ਅੱਜ ਉਹੀ ਸਰਕਾਰ ਦੇ ਨੁਮਾਇੰਦੇ ਇੱਥੇ ਆ ਕੇ ਬੋਲਣ ਦੇ ਮਜਬੂਰ ਨੇ ਵੀ ਅਸੀਂ ਨਹੀਂ ਜਾਣਦੇ ਉਹੀ ਕਾਂਗਰਸ ਵਾਲੇ ਜਿਨ੍ਹਾਂ ਨੇ ਯੂਨੀਵਰਸਿਟੀ ਕਦੇ ਬਚਾਈ ਨਹੀਂ ਆ ਆਮ ਆਦਮੀ ਪਾਰਟੀ ਵਾਲੇ ਜਿਨ੍ਹਾਂ ਨੇ ਕੁਝ ਨਹੀਂ ਕੀਤਾ ਇਹਦੇ ਲੈ ਕੇ ਮੈਨੂੰ ਸਾਰੀਆਂ ਸਰਕਾਰਾਂ ਦੇ ਲੀਡਰ ਹਰ ਰੋਜ਼ ਇਸ ਮੋਰਚੇ ਦੇ ਉੱਤੇ ਪਹੁੰਚ ਰਹੇ ਨੇ ਕਿਉਂਕਿ ਇਹ ਮੋਰਚੇ ਦੀ ਆਪਣੀ ਆਪਾਂ ਕਹਿ ਲਈਏ ਵੀ ਪੋਜੀਸ਼ਨ ਐਡੀ ਵੱਡੀ ਹੋ ਗਈ ਵੀ ਉਹਨਾਂ ਲੀਡਰਾਂ ਨੂੰ ਇੱਥੇ ਆ ਕੇ ਬੋਲਣਾ ਪੈ ਰਿਹਾ ਅੱਜ ਇਹ ਦੇ ਯੂਨੀਵਰਸਿਟੀ ਨੂੰ ਬਚਾਉਣ ਦੇ ਹੱਕ ਦੇ ਵਿੱਚ ਲਗਵਾਈਆਂ ਦੇ ਰਹੇ ਨੇ ਜਦੋਂ ਉਹ ਬੋਲਦੇ ਆ ਫਿਰ ਸਵਾਲ ਵੀ ਹੁੰਦੇ ਹੋਣ ਆ ਆ ਕੀ ਪ੍ਰੇਫਰਤ ਮਾਹੌਲ ਕੀ ਰੰਦਾ ਦੇਖੋ ਜੇ ਤੁਸੀਂ ਕੁਝ ਨਹੀਂ ਕਰਦੇ ਜੇ ਲੋਕਾਂ ਦੇ ਲੀਡਰ ਬਣ ਕੇ ਆਉਣੇ ਹੋ ਤੇ ਫਿਰ ਤੁਸੀਂ ਆਪਦੇ ਦਿੱਤੇ ਹੋਏ ਕੰਮ ਜਾਂ ਜਿਹੜੀ ਤੁਹਾਡੀਆਂ ਜ਼ਿੰਮੇਵਾਰੀਆਂ ਪੂਰੀਆਂ ਨਹੀਂ ਕਰੋਗੇ ਤਾਂ ਸਵਾਲ ਹੋਣਗੇ ਤੇ ਸਵਾਲ ਹੋਣੇ ਵੀ ਚਾਹੀਦੇ ਆ ਜੇ ਸਵਾਲ ਨਹੀਂ ਹੋਣਗੇ ਤੇ ਇਹਦਾ ਮਤਲਬ ਹੈ ਵੀ ਲੋਕ ਜਿਹੜੇ ਨੇ ਉਹ ਸੋਚਦੇ ਨਹੀਂਗੇ ਜਿਹੜੇ ਲੋਕ ਸੋਚਦੇ ਆ ਬੋਲਦੇ ਆ ਜਿਹੜੇ ਆਸ-ਪਾਸ ਦੇਖਦੇ ਆ ਜਿਹੜੀਆਂ ਤੁਹਾਡੀਆਂ ਹਰਕਤਾਂ ਨੂੰ ਨੋਟ ਕਰਦੇ ਨੇ ਜਿਹੜੇ ਸੁਚੇਤ ਨੇ ਆਪਣੇ ਹੱਕਾਂ ਨੂੰ ਲੈ ਕੇ ਵੀ ਫਿਰ ਉਹ ਲੋਕ ਬੋਲਣਗੇ ਤੇ ਉਹ ਸਵਾਲ ਬਿਲਕੁਲ ਹੋਣੇ ਚਾਹੀਦੇ ਜਾਇਜ਼ ਨੇ ਐਡਾ ਵੱਡਾ ਇਕੱਠ ਹੋ ਗਿਆ 10 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਅਮਰੀਕੀ ਕਿਸਾਨ ਆਗੂ ਨਾਲ ਗੱਲ ਹੋ ਗਿਆ 16 ਸਾਲਾਂ ਬਾਅਦ ਆ 2009 ਤੋਂ ਬਾਅਦ 16 ਸਾਲਾਂ ਬਾਅਦ ਜਿਹੜਾ ਕਿਸਾਨ ਮਜ਼ਦੂਰ ਜਾਂ ਜਿਹੜੀਆਂ ਮਜ਼ਦੂਰਾਂ ਜੱਥੇ ਵਧੀ ਅੰਦਰ ਆ ਗਏ ਹਨ ਹੈਨਾ ਪਰ ਫਿਰ ਵੀ ਅੱਜ ਦੋ ਅੱਜ ਤਿੰਨ ਦਿਨ ਬੀਤਣ ਤੋਂ ਬਾਅਦ ਵੀ ਜਿਹੜਾ ਆਪਾਂ ਗੱਲ ਕਰਕੇ 10 ਵਾਲਾ ਕੱਟ ਹੋਣ ਤੋਂ ਬਾਅਦ ਵੀ ਇੰਨੀ ਕਿੰਤੇ ਜਿਹੜੇ ਪਿੱਛੇ ਦੇਖੇ ਤਾਂ ਬਹੁਤ ਜ਼ਿਆਦਾ ਲੋਕ ਨਹੀਂ ਪਰ ਜਿਹੜਾ ਵੀ ਸੀਓ ਟਾਸ ਤੋਂ ਮਾਸ ਨਹੀਂ ਹੋਦੀ ਸਰਕਾਰ ਕੀ ਗੱਲ ਹੈ ਆ ਵਾਈਸ ਚਾਂਸਰ ਦਾ ਇਹ ਕਹਿੰਨੇ ਵੀ ਕੱਲ ਵਿਦਿਆਰਥੀਆਂ ਨੇ ਉਹਨਾਂ ਨੇ ਮੀਟਿੰਗ ਲਈ ਦੀ ਸੱਦਿਆ ਸੀ ਜਿਹੜਾ ਮੋਰਚਾ ਹੈ ਮੋਰਚੇ ਦੇ ਵਿਦਿਆਰਥੀ ਆਗੂ ਉਹਨਾਂ ਨੇ ਕਿਹਾ ਵੀ ਅਸੀਂ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਵਿੱਚ ਨੋਟੀਫਿਕੇਸ਼ਨ ਜਾਰੀ ਕਰ ਦਾਂਗੇ ਅਸਲ ਵਿੱਚ ਮੈਨੂੰ ਲੱਗਦਾ ਵੀ ਉਹ ਟੋਕੇ ਦੇਖ ਰਹੇ ਨੇ ਕਿ ਕੀ ਮੋਰਚਾ ਆਪਦੀ ਮੌਤ ਤਾਂ ਨਹੀਂ ਮਰ ਜਾਊਗਾ ਜਿਵੇਂ ਕਿਸਾਨ ਮੋਰਚੇ ਨਾਲ ਕੀਤਾ ਸੀ ਕਦੀ ਨਾ ਕਦੀ ਤਾਂ ਆਕੀ ਜਾਣਗੇ ਯੂਨੀਵਰਸਿਟੀ ਦੇ ਵਿੱਚ ਵੀ ਆਈਆਂ ਤੁਸੀਂ ਆਪ ਸੋਚੋ ਵੀ ਜੇ ਅੱਜ ਇੱਕ ਧਰਨਾ ਲਾ ਕੇ 10 ਤਰੀਕ ਦੇ ਇੱਕ ਇਕੱਠ ਕਰਕੇ ਅਸੀਂ ਹਫ਼ਤੇ ਦੇ ਅੰਦਰ ਅੰਦਰ ਇਹ ਫੈਸਲੇ ਨੂੰ ਵਾਪਸ ਕਰਾ ਦਈਏ ਤਾਂ ਕੱਲ ਨੂੰ ਤਾਂ ਇਹਨਾਂ ਲਈ ਹੋਰ ਸਮੱਸਿਆ ਖੜੀ ਹੁੰਦੀ ਇਹਨਾਂ ਨੂੰ ਇਹ ਲੱਗਦਾ ਹੈ ਵੀ ਕੱਲ ਨੂੰ ਫੇਰ ਲੋਕਾਂ ਦਾ ਹੌਸਲਾ ਵਧੂਗਾ ਤੇ ਲੋਕ ਫੇਰ ਇਸੇ ਤਰ੍ਹਾਂ ਇੱਕ ਕੋਸ਼ਿਸ਼ ਇਹਨਾਂ ਦੀ ਇਹ ਹੁੰਦੀ ਹੈ ਵੀ ਇਹਦੇ ਅੰਦਰੋਂ ਇਹਨੂੰ ਪਾੜਿਆ ਜਾਵੇ ਅੰਦਰੋਂ ਖਤਮ ਕਰਨੀਆਂ ਕੋਸ਼ਿਸ਼ਾਂ ਹੁੰਦੀਆਂ ਨੇ ਬਾਹਰੋਂ ਖਤਮ ਕਰਨੀਆਂ ਕੋਸ਼ਿਸ਼ਾਂ ਹੁੰਦੀਆਂ ਨੇ ਉਸ ਮਾਮਲੇ ਨੂੰ ਲੈ ਕੇ ਇਹ ਹਜੇ ਮੈਨੂੰ ਲੱਗਦਾ ਵੀ ਮੋਰਚੇ ਨੂੰ ਦੇਖ ਰਹੇ ਨਹੀਂ ਵੀ ਕਿੱਧਰ ਨੂੰ ਜਾ ਰਿਹਾ ਏ ਤੇ ਉਸ ਹੱਬ ਨਾਲ ਹਜੇ ਆਲਥੋ ਯੂਨੀਵਰਸਿਟੀ ਨੇ ਲੈ ਕੇ ਦਿੱਤਾ ਵੀ ਇਹ ਕਹਿ ਰਹੇ ਨੇ ਜੋ ਬਿਆਨ ਇਹਨਾਂ ਦਾ ਇਹ ਆਇਆ ਵੀ ਅਸੀਂ ਚੋਣਾ ਦਾ ਸ਼ਡਿਊਲ ਬਣਾ ਕੇ ਭੇਜਤਾ ਉੱਪਰ ਹਣੋ ਚਾਂਸਲਰ ਦਫਤਰ ਨੇ ਉਹਨੂੰ ਅਪਰੂਵ ਕਰਕੇ ਭੇਜਣਾ ਫਿਰ ਅਸੀਂ ਨੋਟੀਫਾਈ ਕਰ ਦਾਂਗੇ ਅਮ ਜਿਵੇਂ ਮੰਨ ਲਓ 12 ਸਮਰਥਨ ਆਇਆ ਪਰ ਜਿਹੜੇ ਉਸ ਦਿਨ ਦੇਖਿਆ ਗਿਆ ਪੁਲਿਸ ਦਾ ਜਿਹੜੀ ਚੰਡੀਗੜ੍ਹ ਪੁਲਿਸ ਹੁਣ ਵੀ ਅੰਦਰ ਹੁੰਦੀ ਆ ਕਿਸੇ ਕੋਈ ਟਾਈਮ ਸੀ ਤਾਂ ਸਟੂਡੈਂਟ ਨੇ ਸਟੂਡੈਂਟ ਜਥੇਬੰਦੀਆਂ ਇੰਨੀਆਂ ਕਾਬਲ ਸੀਗੇ ਉਹ ਅੰਦਰ ਕੋਈ ਪੁਲਿਸ ਨਹੀਂ ਆ ਸਕਦਾ ਅੰਦਰ ਗੋਲੀ ਚੱਲ ਜੇ ਪਰ ਹੁਣ ਜਿਹੜੇ ਕਿੱਦਾਂ ਇਹ ਕਦੋਂ ਲੀਕ ਹੋਇਆ ਸਾਰਾ ਸਾਰਾ ਕਦੋਂ ਸਟੂਡੈਂਟ ਜਥੇਬੰਦੀਆਂ ਨੇ ਵੀਕ ਹੁੰਗਾ ਜਾਂ ਸਟੂਡੈਂਟ ਨੇ ਵੀਕ ਕਿਉਂਕਿ ਜਿਹੜੀ ਚੰਡੀਗੜ੍ਹ ਪੁਲਿਸ ਜਿਹੜੀ ਹੁਣ ਅੰਦਰ ਆ ਕੇ ਡੰਡਾ ਵੀ ਮਾਰ ਜਾਂਦੀ ਇਹ ਨਾ ਪਿਛਲੇ 15 ਸਾਲ ਤੋਂ ਆਪਾਂ ਜਾਂ 20 ਸਾਲ ਤੋਂ ਲਾ ਲਈਏ ਜਦੋਂ ਸਾਰੇ ਕਿਤੇ ਹੀ ਵਿਦਿਆਰਥੀ ਲੈ ਰਹਾਂ ਥੱਲੇ ਨੂੰ ਗਈਆਂ ਨੇ ਉਦੋਂ ਕੈਂਪਸਾਂ ਦੇ ਅੰਦਰ ਜਿਹੜੇ ਨੇ ਪੁਲਿਸ ਦੀਆਂ ਛੋਣੀਆਂ ਬਾਨੀਆਂ ਸ਼ੁਰੂ ਹੋ ਗਈਆਂ ਨੇ ਹਰੇਕ ਕੈਂਪਸ ਨੇ ਜਿਹੜੇ ਉੱਥੇ ਵਿਦਿਆਰਥੀਆਂ ਦੀ ਜੇ ਰਾਜਨੀਤੀ ਹੁੰਦੀ ਹੈ ਜਦੋਂ ਵਿਦਿਆਰਥੀ ਲੜਦੇ ਨੇ ਤਾਂ ਉਹਨਾਂ ਨੂੰ ਇਸ ਗੱਲ ਤੋਂ ਇੰਨੀ ਸਮੱਸਿਆ ਨਹੀਂ ਵੀ ਇੱਥੇ ਡੀਜੇ ਨਾਈਟ ਹੁੰਦੀ ਆ ਤੇ ਉਹਦੇ ਵਿੱਚ ਕੋਈ ਗੋਲੀ ਚੱਲ ਜੇ ਉਹਦੇ ਲਈ ਨਹੀਂ ਆਉਗੀ ਪੁਲਿਸ ਪਰ ਜੇ ਇੱਥੇ ਵਿਦਿਆਰਥੀ ਫੀਸਾਂ ਵਾਲਾ ਧਰਨਾ ਲਾ ਰਹੇ ਨੇ ਤੇ ਇੱਕ ਬੈਰੀਕੇਡ ਵੀ ਪੱਟ ਦਿੰਦੇ ਨੇ ਉਹਦੇ ਲਈ ਪੁਲਿਸ ਪਹਿਲਾਂ ਆ ਕੇ ਖੜੀ ਹੁੰਦੀ ਹੈ ਇਸ ਕਰਕੇ ਉਹਨਾਂ ਨੂੰ ਸਮੱਸਿਆ ਕਿੱਥੋਂ ਉਹਨਾਂ ਨੂੰ ਸੋਚਦੇ ਹੋਏ ਲੜਦੇ ਹੋਏ ਵਿਦਿਆਰਥੀਆਂ ਨੂੰ ਸਮੱਸਿਆ ਵੱਧ ਹੈ ਉਹਨਾਂ ਨੂੰ ਜਿਵੇਂ ਜੀਐਨਯੂ ਜਾਮੀਆ ਮਿਲਿਆ ਦੇ ਵਿੱਚ ਵੀ ਜਦੋਂ ਵਿਦਿਆਰਥੀ ਲੜੇ ਨੇ ਉਹ ਬੋਲੇ ਨੇ ਉਹਨਾਂ ਨੇ ਉਹਨਾਂ ਨੂੰ ਅੰਦਰ ਲਾਇਬ੍ਰੇਰੀ ਦੇ ਵਿੱਚ ਪੜ੍ਹਿਆ ਹੋਏ ਨੂੰ ਵੀ ਆ ਕੇ ਕੁੱਟ ਕੇ ਗਏ ਨੇ ਤਾਂ ਕਿ ਕੱਲ ਨੂੰ ਬੋਲਣਾਂ ਵਿਦਿਆਰਥੀ ਉਹੀ ਤਰ੍ਹਾਂ ਦਾ ਇੱਥੇ ਹੈ ਬੀਐਸ ਯੂਨੀਵਰਸਿਟੀ ਦੇ ਵਿੱਚ ਵੀ ਧਾਰਨਿਆਂ ਤੋਂ ਪਹਿਲਾਂ ਪੁਲਸ ਵੱਧ ਮੌਜੂਦ ਹੁੰਦੀ ਹੈ ਇਸ ਯੂਨੀਵਰਸਿਟੀ ਦੇ ਵਿੱਚ ਜਦੋਂ ਚੋਣਾਂ ਵੇਲੇ ਹੁੱਲੜਬਾਜ਼ੀਆਂ ਹੁੰਦੀਆਂ ਨੇ ਛੇੜਖਾਨੀਆਂ ਹੁੰਦੀਆਂ ਨੇ ਹੁਣ ਗੱਡੀਆਂ ਦੀ ਐਂਟਰੀ ਦਾ ਬੈਨ ਹੋ ਰਹੀਆਂ ਤੁਸੀਂ ਚੋ ਇਹੀ ਪਾਰਟੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹਨਾਂ ਦੀਆਂ ਗੱਡੀਆਂ ਦੇ ਵਿੱਚ ਤਾਰੂਆਂ ਵੀ ਚੱਲਦੀਆਂ ਨੇ ਨਸ਼ੇ ਵੀ ਚੱਲਦੇ ਆ ਬਾਹਰਲੇ ਆਊਟਸਾਈਡਰ ਵੀ ਆਉਂਦੇ ਨੇ ਬਾਹਰੋਂ ਗੱਡੀਆਂ ਸਭ ਕੁਝ ਆਉਂਦਾ ਹੈ ਉਹ ਕਦੇ ਬੰਦ ਨਹੀਂ ਹੋਣਗੀਆਂ ਉਦੋਂ ਨਹੀਂ ਪੈਰੀਕੇਡ ਹਿਲਾਏ ਜਾਂਦੇ ਉਦੋਂ ਨਹੀਂ ਚੰਡੀਗੜ੍ਹ ਪੋਰਸ ਨਾਕਿਆਂ ਤੇ ਲਾਇਆ ਜਾਂਦਾ ਲਉਂਦੇ ਕਦੋਂ ਨੇ ਜਦੋਂ ਉਹਨਾਂ ਨੂੰ ਲੱਗਦਾ ਵੀ ਇਹਨਾਂ ਨੂੰ ਖਤਰਾ ਹੈ ਇਹਨਾਂ ਦੀਆਂ ਪਾਲਸੀਆਂ ਨੂੰ ਖਤਰਾ ਹੈ ਇਹਨਾਂ ਅਧਿਕਾਰੀਆਂ ਨੂੰ ਆਪਣੇ ਆਪ ਨੂੰ ਖਤਰਾ ਹੈ ਤਾਂ ਇਹਨਾਂ ਦੇ ਮੂਰੇ ਢਾਲ ਬਣ ਕੇ ਚੰਡੀਗੜ੍ਹ ਪਸ ਖੜੋ। ਨਹੀਂ ਮੈਂ ਅੱਜ ਦੇਖਿਆ ਕਿ ਜਿਹੜਾ ਹੈਗਾ ਲੰਗਰ ਵੀ ਚੈੱਕ ਹੋ ਕੇ ਆਉਂਦਾ। ਉਦੋਂ ਤੁਸੀਂ ਕਹਿੰਦੇ ਉਦੋਂ ਗੱਡੀਆਂ 'ਚ ਸ਼ਰਾਬ ਵੀ ਨਹੀਂ ਚੈੱਕ ਕਰਦੇ। ਬਿਲਕੁਲ ਕੁਝ ਨਹੀਂ ਚੈੱਕ ਹੁੰਦਾ। ਚੈੱਕ ਹੋ ਕੇ ਸਗੋਂ ਇਸ ਛੱਡੋ 2 ਸਾਲ ਪਹਿਲਾਂ EBVP ਦੀ ਇੱਥੇ ਗੱਡੀ ਦੇ ਵਿੱਚੋਂ ਸ਼ਰਾਬ ਫੜੀ ਗਈ। ਜੀ। ਉਹਦੇ باوجود ਉਹਨਾਂ ਦਾ ਕੈਂਡੀਡੇਚਰ ਕੈਨਸਲ ਨਹੀਂ ਕੀਤਾ ਗਿਆ। ਇਹ ਸ਼ਰਿਆਮ ਹੈ ਵੀ ਇੱਥੇ ਸਭ ਕੁਝ ਚੱਲਦਾ ਹੈ ਤੇ ਇਹਨਾਂ ਨੂੰ ਵੀ ਪਤਾ ਹੈ ਤੇ ਫੇਰ ਵਿਦਿਆਰਥੀਆਂ ਦੀ ਰਾਜਨੀਤੀ ਇੱਥੇ ਹੋਰ ਤਰ੍ਹਾਂ ਨਾਲ ਚੱਲੇਗੀ। ਫੇਰ ਸਿਆਸਤ ਤਾਂ ਜਿਹੜੀ ਉਹ ਮੁੱਦਿਆਂ ਦੇ ਉੱਤੇ ਹੋਊਗੀ ਜਿਵੇਂ ਬਾਹਰ ਚੱਲਦਾ ਵਾ ਉਹ ਚਾਹੁੰਦੇ ਆ ਵੀ ਮੁੱਦਿਆਂ ਦੇ ਉੱਤੇ ਸਿਆਸਤ ਨਾ ਹੋਵੇ। ਸਿਆਸਤ ਕਾਦੇ ਨਾਲ ਹੋਵੇ? ਪੈਸੇ ਦੇ ਨਾਲ, ਫੇਰਾਂ ਫੇਰੀਆਂ ਦੇ ਦੰਦ। ਜੇ ਦੇਖਿਆ ਜੇ ਮੈਂ ਸਟੂਡੈਂਟ ਜਥੇਬੰਦੀਆਂ ਚ ਇਸ ਵਾਰ AABBP ਦਾ ਪ੍ਰਧਾਨ ਹੋ ਜਾਂਦਾ ਹੈ ਨਾ ਕੀ ਕੀ ਲੱਗਦਾ ਉਹ ਜਿਹੜਾ ਹੈਗਾ ਵੀ ਅ ਅੱਜ ਉੱਥੇ ਸਭ ਤੋਂ ਵੱਡਾ ਧਰਨਾ ਹੋ ਰਿਹਾ। ਠੀਕ ਆ ਜਿਹੜਾ ਕਿ ਆਪਾਂ ਅਜਮੂਰੀ ਹਟਾਵਾਾਸਤੇ ਆ। ਤੇ ਫਿਰ ਇਹ ਕੀ ਮੈਂ ਹੋ ਸਕਦਾ ਕਿ ਬਾਲਾ ਸਟੂਡੈਂਟ ਉਹਨੂੰ ਵੱਧ ਵੋਟਾਂ ਪਾ ਕੇ ਜ ਪਰ ਜਿਹੜਾ ਦੂਜੇ ਪਾਸੇ ਜੇ ਦੇਖਿਆ ਜੇ ਧਾਰਨ ਜਿਵੇਂ ਲੋਕ ਬਹੁਤ ਆ ਹੁਣ ਕੀ ਜਾਂ ਪਰ ਵੋਟਾਂ ਵਾਲੇ ਅੱਡ ਸੀਗੇ ਜਾਂ ਇਹ ਅੱਡ ਨਹੀਂ ਵੋਟਾਂ ਵਾਲੇ ਮਾਮਲੇ ਦੇ ਵਿੱਚ ਸਿੱਧਾ ਸਪਸ਼ਟ ਆ ਹੀ ਨਹੀਂ ਹੈਗਾ ਵੀ ਜਿਹੜਾ ਬੰਦੇ ਨੂੰ ਵੋਟਾਂ ਪਈਆਂ ਨੇ ਉਹਨੂੰ ਬਹੁਤ ਮਤ ਬਹੁਤ ਹੈ ਇਹਦੇ ਵਿੱਚ ਜਿਵੇਂ ਹੁਣ ਪ੍ਰਧਾਨ ਸੱਤ ਐਬੀਵੀਪੀ ਦਾ ਜਿੱਤਿਆ ਵਾਈਸ ਪ੍ਰਧਾਨ ਸੱਤ ਦਾ ਜਿੱਤਿਆ ਇੱਕ ਪੋਸਟ ਦੇ ਉੱਤੇ ਕੋਈ ਹੋਰ ਬੰਦੇ ਮਤਲਬ ਸੋਪੂ ਦਾ ਮੁੰਡਾ ਜਨਰਲ ਜਨਰਲ ਸੈਕਟਰੀ ਜਿੱਤਿਆ ਤੇ ਇੱਕ ਜੁਆਇੰਟ ਸੈਕਟਰੀ ਦੀ ਪੋਸਟ ਹੈ ਉਹਦੇ ਉੱਤੇ ਮੋਹਿਤ ਮੰਡੀਰ ਨਾ ਜਿੱਤਿਆ ਇਹ ਚਾਰੇ ਬੰਦਿਆਂ ਦੀ ਸਿਆਸਤ ਤੇ ਪਾਰਟੀਆਂ ਬਿਲਕੁਲ ਅੱਡ-ਅੱਡ ਨੇ ਹੁੰਦਾ ਕੀ ਹੈ ਏਸ ਯੂਨੀਵਰਸਿਟੀ ਦੇ ਵਿੱਚ ਬੰਦੇ ਅੱਡ-ਅੱਡ ਸੀਟਾਂ ਦੇ ਉੱਤੇ ਆਪਦੀ-ਆਪਦੀ ਕਰਦੇ ਨੇ ਕੰਟੈਸਟ ਤੇ ਅੰਦਰੋਂ ਹੁੰਦੀ ਹੈ ਕ੍ਰੋਸ ਰੋਟਿੰਗ ਵੀ ਮੈਂ ਤੈਨੂੰ ਆਹ ਸੀਟ ਤੇ ਵੋਟ ਪਾ ਦੇਣਾ ਤੂੰ ਮੈਨੂੰ ਇਹ ਸੀਟ ਤੇ ਵੋਟ ਪਾ ਦੇ ਦੂਸਰਾ ਇੱਥ ਬਹੁਤ ਸਾਰੇ ਤਰੀਕਿਆਂ ਦੇ ਨਾਲ ਤੁਹਾਡੀਆਂ ਵੋਟਾਂ ਨੂੰ ਪ੍ਰਭਾਵਿਤ ਕੀਤਾ ਜਾਂਦਾ ਹੈ ਤੇ ਵੋਟਾਂ ਨੂੰ ਬਣਾਉਣ ਦਾ ਜਿਹੜਾ ਤਰੀਕਾ ਹੈ ਵੀ ਅਸਲ ਵਿੱਚ ਲਿੰਗ ਦੂਰੀਆਂ ਗਾਈਡਲਾਈਨਸ ਇਹ ਕਹਿੰਦੀਆਂ ਨੇ ਵੀ ਤੁਸੀਂ 5000 ਤੋਂ ਵੱਧ ਇੱਕ ਬੰਦੇ ਨੇ ਖਰਚ ਨਹੀਂ ਕਰਨਾ ਆਪਦੀ ਚੋਣਾ ਦੇ ਉਹਦੇ ਤੇ ਤੇ 5000 ਦੇ ਤਾਂ ਇੱਕ ਵਾਰ ਦੇ ਪੋਸਟਰ ਸਾਰੀ ਯੂਨੀਵਰਸਿਟੀ ਦੇ ਵਿੱਚ ਹਲਾ ਦਿੰਦੇ ਨੇ ਉਤਲੇ ਜਿਹੜੀਆਂ ਡੀਜੇ ਪਾਰਟੀਆਂ ਨੇ ਜਿਹੜੀਆਂ ਕਲੱਬਾਂ 'ਚ ਪਾਉਂਦੀਆਂ ਨੇ ਕੁੜੀਆਂ ਨੂੰ ਬਿਊਟੀ ਪਾਰਲਰ ਦੇ ਪੈਕੇਜ ਦੇਣੇ ਨੇ ਜਿਹੜੇ ਜਿਹੜੀਆਂ ਸ਼ਰਾਬਾਂ ਵੰਡਣੀਆਂ ਨੇ ਨੋਟ ਦੇ ਉੱਤੇ ਨੋਟ ਦਾ ਕਿਹੜਾ ਨੰਬਰ ਹੈ ਉਹ ਤੁਹਾਨੂੰ ਦੇ ਦਿੱਤਾ ਜਾਊਗਾ ਤੁਸੀਂ ਬਾਹਰ ਜਿਹੜੇ ਠੇਕੇ ਨੇ ਉਹਨੂੰ ਜਾ ਕੇ ਉਹ ਨੋਟ ਦਾ ਨੰਬਰ ਨੋਟ ਕਰਾਉਣਾ ਉਹ ਦੱਸੂਗਾ ਤੁਹਾਨੂੰ ਦਾਰ ਅੰਦਰ ਸੈੱਟ ਹੈ ਇਹ ਸਭ ਕੁਝ ਚੱਲਦਾ ਕਿੱਥੋਂ ਚੱਲਦਾ ਉੱਤੋਂ ਪਾਰਟੀ ਵਾਲੇ ਪੈਸੇ ਨੌਂਦੇ ਨੇ ਜੇ ਕਾਂਗਰਸ ਲਾਉਂਦੀ ਹੈ ਜੇ ਭਾਜਪਾ ਲਾਉਂਦੀ ਆ ਕਾਲੀ ਦਾ ਲਾਉਂਦੀ ਉਹ ਨਾ ਸਭ ਨੂੰ ਇਹ ਹੁੰਦਾ ਵੀ ਸਾਡੇ ਇੱਥੋਂ ਬੰਦੇ ਪੜਨ ਫੇਰ ਸਾਡੀ ਚੜ੍ਹਾਈ ਹੋਵੇ ਅਸੀਂ ਇੱਥੋਂ ਆਉਂਦੀ ਐਮਪੀ ਐਮਐਲਏ ਬਣਾਈਏ ਤਿਆਰ ਕਰੀਏ ਕਿਤੇ ਕਿਸੇ ਦੇ ਨਾਲ ਆ ਇਹ ਤਾਂ ਨਹੀਂ ਜਿਹੜਾ ਹੈਗਾ ਜਿਹੜੀਆਂ ਜਿਹੜੇ ਸਕੂਲਾਂ ਦੇ ਜੱਫੇ ਬੰਦੀਆਂ ਸੀ ਪਾਏ ਸੋਪ ਹੋ ਗਿਆ ਬੁੱਸ ਹੋ ਗਿਆ ਜਾਂ ਹੋਰ ਜਿਹੜੇ ਸਟੂਡੈਂਟ ਆਰਗੇਨ ਉਹਨਾਂ ਦਾ ਫਿਰ ਇਸੇ ਕਰਕੇ ਖਤਮਾ ਹੋ ਗਿਆ ਬਹੁਤੀਆਂ ਜਿਹੜੀਆਂ ਖਤਮਾ ਇਸੇ ਕਰਕੇ ਹੋਇਆ ਕਿਉਂਕਿ ਜਦੋਂ ਪੈਸਾ ਬਹੁਤ ਵੱਡੇ ਪੱਧਰ ਤੇ ਵਹਾਇਆ ਜਾਂਦਾ ਨਾ ਪਾਣੀ ਉਹਦਾ ਤਾਂ ਉਦੋਂ ਫਿਰ ਵਿਦਿਆਰਥੀਆਂ ਦੇ ਵਿੱਚ ਜਿਹੜੀ ਸੁਚਾਰੂ ਰਾਜਨੀਤੀ ਆ ਉਹ ਬਹੁਤ ਪਿੱਛ ਤੇ ਇਸੇ ਕਰਕੇ ਉਹਨਾਂ ਨੂੰ ਇਸੇ ਕਰਕੇ ਆ ਗੱਡੀਆਂ ਕਦੇ ਬੰਦ ਨਹੀਂ ਹੁੰਦੀਆਂ ਉਹਦੇ ਵਿੱਚ ਚਿੱਕਰ ਬਾਜ਼ੀਆਂ ਕਦੇ ਬੰਦ ਨਹੀਂ ਹੁੰਦੀਆਂ ਤੁਸੀਂ ਉਹਨਾਂ ਨੂੰ ਦੱਸ ਵੀ ਦਿਓ ਹੁਣ ਭਾਜਪਾ ਵਾਲੇ ਕੀ ਚਾਹੁੰਦੇ ਨੇ ਵੀ ਵਿਦਿਆਰਥੀ ਜਿਹੜਾ ਨਵਾਂ ਨਵਾਂ ਆਇਆ ਯੂਨੀਵਰਸਿਟੀ ਦੇ ਵਿੱਚ ਉਹ ਇਸ ਮਾਹੌਲ ਚ ਰੰਗਿਆ ਜਾਵੇ ਸਾਨੂੰ ਕੋਈ ਸਮੱਸਿਆ ਨਹੀਂ ਉਹ ਖਾਓ ਪੀਓ ਐਸ਼ ਕਰੋ ਵਾਲੇ ਕਲਚਰ ਦੇ ਵਿੱਚ ਯੂਸ ਟੂ ਹੋ ਜਾਏ ਕੋਈ ਪ੍ਰੋਬਲਮ ਨਹੀਂ ਪਰ ਜੇ ਉਹ ਧਰਨਿਆਂ ਤੇ ਆਉਂਦਾ ਤਾਂ ਸਾਨੂੰ ਬਹੁਤ ਥੋੜੀ ਸੀ ਫਿਰ ਐਫੀ ਡੈਵਟੀ ਲੜਨ ਦੀ ਬਿਲਕੁਲ ਫਿਰ ਇਸੇ ਕਰਕੇ ਤਾਂ ਫਿਰ ਐਫੀਡ ਪਹਿਲਾਂ ਲਖਵਾਇਆ ਉਹਨਾਂ ਨੇ ਉਹਨਾਂ ਨੂੰ ਪਤਾ ਸੀ ਉਹਨਾਂ ਨੇ ਸੈਨੇਟ ਦਾ ਤਾਂ ਬਾਅਦ ਚਾ ਅਨਾਉਂਸ ਹੋਇਆ ਨਾ ਐਫੀਡ ਪਹਿਲਾਂ ਬਣਵਾਇਆ ਉਹਨਾਂ ਨੂੰ ਪਤਾ ਸੀ ਵੀ ਉਹਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅ ਅਨਾਉਂਸ ਕਰਨਾ ਹੈ ਵੀ ਸੈਨੇਟ ਆ ਜਿਹੜਾ ਇਸ ਧਰਨੇ ਵਿੱਚ ਵਿਦਿਆਰਥੀ ਨਾ ਪਹੁੰਚਣ ਇਸ ਕਰਕੇ ਪਹਿਲਾਂ ਉਹ ਇਨਸ਼ੋਰ ਕਰਦੇ ਨੇ ਉਹਨਾਂ ਨੂੰ ਅਗਲੇ ਕਦਮਾਂ ਦਾ ਪਤਾ ਹੁੰਦਾ ਉਹ ਤੋਂ ਪਹਿਲਾਂ ਉਹ ਇਹੋ ਜਿਹੇ ਕਦਮ ਚੱਕਦੇ ਨੇ ਵੀ ਐਫ ਵੀ ਰੈਵਿਟ ਲਾਓ ਵੀ ਤੁਹਾਡੀ ਜ਼ੁਬਾਨ ਅਸੀਂ ਬੰਦ ਕਰ ਦਿੱਤੀ ਯੂਨੀਵਰਸਿਟੀ ਦੇ ਵਿੱਚ ਜੇ ਸੈਨੇਟ ਚੋਂ ਆ ਮੰਨ ਲਓ ਜਿਹੜਾ ਸੈਨੇਟ ਆਰਐਸਐਸ ਦੇ ਹੱਥਾਂ ਚ ਲੱਗ ਜਾਂਦੇ ਫਿਰ ਕਿੱਦਾਂ ਦਾ ਸਿਲੇਬਸ ਹੋਊਗਾ ਕੀ ਕੀ ਗੱਲਾਂ ਹੋਣਗੀਆਂ ਤੁਹਾਡੇ ਹਿਸਾਬ ਨਾਲ ਸਿਲੇਬਸ ਤਾਂ ਤੁਸੀਂ ਹੁਣ ਦੇਖ ਲਓ ਵੀ ਪੂਰੇ ਦੇਸ਼ ਦੇ ਵਿੱਚ ਜਿਸ ਤਰ੍ਹਾਂ ਦਾ ਸਿਲੇਬਸ ਹੋ ਰਿਹਾ ਉਹ ਪੁਰਾਣੀਆਂ ਵੇਦਾਂ ਵਾਲੀਆਂ ਚੀਜ਼ਾਂ ਜਾ ਕੇ ਪੜਾਈਆਂ ਜਾ ਰਹੀਆਂ ਨੇ ਸਿਲੇਬਸਾਂ ਦੇ ਵਿੱਚ ਸ ਵੀ ਆਜ਼ਾਦੀ ਦੇ ਉੱਤੇ ਜਿਹੜੇ ਭਗ ਸਿੰਘ ਹੋਣਾ ਦੇ ਉੱਤੇ ਪਹਿਲਾ ਵਾਲਾ ਸਿਲੇਬਸ ਵੀ ਕੋਈ ਬਹੁਤਾ ਚੰਗਾ ਨਹੀਂ ਹੈਗਾ ਕਿ ਸਾਨੂੰ ਸਾਡੇ ਗਦਰੀਆਂ ਬਾਰੇ ਕੋਈ ਬਹੁਤਾ ਪੜਾਇਆ ਨਹੀਂ ਜਾਂਦਾ ਸਾਡੇ ਸਿਲੇਬਸਾਂ ਦੇ ਵਿੱਚ ਪਾਕ ਸਿੰਘ ਬਾਰੇ ਕੋਈ ਬਹੁਤਾ ਚੰਗਾ ਰੋਲ ਨਹੀਂ ਹੈਗਾ ਸਿਲੇਬਸਾਂ ਦੇ ਵਿੱਚ ਗਾਂਧੀ ਬਹੁਤਾ ਪੜਾਇਆ ਜਾਂਦਾ ਵਾ ਜਾਂ ਆਪਾਂ ਇਹ ਗੱਲ ਕਰੀਏ ਵੀ ਇੱਕ ਚੁਣਵੀ ਥੋੜਾ ਜਿਹਾ ਇੱਕ ਸੈਕਸ਼ਨ ਹੈ ਜਿਹੜਾ ਪੜਾਇਆ ਜਾਂਦਾ ਕੋਈ ਚੰਗਾ ਪਰ ਉਹ ਜਿਹੜਾ ਜਿਹੜਾ ਮਾੜਾ ਮੋਟਾ ਚੰਗਾ ਹੈ ਜਿਵੇਂ ਪਾਸ਼ ਦੀ ਕਵਤਾ ਨੂੰ ਸਿਲੇਬਸ ਦੇ ਵਿੱਚੋਂ ਕੱਢ ਦੇਣਾ ਜਾਂ ਆਪਾਂ ਕਹ ਲਈਏ ਲਾਲ ਸਿੰਘ ਦਿਲ ਵਰਗੇ ਜਿਹੜੇ ਕਵੀ ਨੇ ਜਾਂ ਹੋਰ ਜਿਹੜੇ ਚੰਗੇ ਵਧੀਆ ਲੇਖਕ ਨੇ ਪ੍ਰੇਮਚੰਦ ਵਰਗੇ ਨੇ ਕੋਈ ਹੋਰ ਨੇ ਉਹਨਾਂ ਦੀ ਸਿਲੇਬਸਾਂ ਦੇ ਵਿੱਚੋਂ ਗਾਇ ਲਿਹਾਉਣਾ ਕੀ ਹੈ ਲਿਹਾਉਣੀਆਂ ਆਪਦੇ ਤਰ੍ਹਾਂ ਦੀਆਂ ਧਾਰਮਿਕ ਜਾਤੀਵਾਦੀ ਜਿਹੜੀਆਂ ਹੋਰ ਮਤਲਬ ਮੁ슬ਮਾਨਾਂ ਨੂੰ ਉਹ ਦੁਸ਼ਮਣ ਬਣਾ ਕੇ ਪੇਸ਼ ਕਰਨਾ ਇਹ ਜਿਹੀਆਂ ਚੀਜ਼ਾਂ ਨੂੰ ਲਿਆ ਕੇ ਇਸ ਲੇਖ ਸਾਦੇ ਵਿੱਚ ਪੇਸ਼ ਕਰਨਾ ਨਾਲ ਰਿਸਰਚਾਂ ਕਿਹੜੇ ਜਿਹੇ ਮੁੱਦਿਆਂ ਦੇ ਉੱਤੇ ਕਰਨੀਆਂ ਵੀ ਗੋਹੇ ਦੇ ਉੱਤੇ ਇਹਦੇ ਉੱਤੇ ਵੀ ਜਿਹੜੀਆਂ ਮਤਲਬ ਜਾਂ ਗਣੇਸ਼ ਦਾ ਪਲਾਸਟਿਕ ਸਰਜਰੀ ਨਾਲ ਸਿਰ ਲਾਤਾ ਸੀ ਜਾਂ ਇਹੋ ਜੀਆਂ ਮਤਲਬ ਬਿਲਕੁਲ ਹੀ ਇਤਿਹਾਸ ਵਾਲੀਆਂ ਗੱਲਾਂ ਜਿਹੜੀ ਵਿਗਿਆਨ ਬਿਲਕੁਲ ਐਕਸੈਪਟ ਨਹੀਂ ਕਰਦੀ ਉਹ ਚੀਜ਼ਾਂ ਸਭੀ ਦੂਸਰਾ ਇੱਥੇ ਬੰਦੇ ਆਪਦੇ ਲਾਉਣੇ ਤਾਂ ਕਿ ਉਹ ਆਪਦੇ ਹਿਸਾਬ ਨਾਲ ਯੂਨੀਵਰਸਿਟੀ ਨੂੰ ਸੈੱਟ ਕਰ ਸਕਣ ਤਾਂ ਕਿ ਆਉਣ ਵਾਲੇ ਵਿਦਿਆਰਥੀ ਜਿਹੜੇ ਨੇ ਉਹਨਾਂ ਨੂੰ ਸੋਚਣਾ ਖਤਮ ਕਰ ਦਿੱਤਾ ਜਾਵੇ ਲੜਨ ਦੀ ਤਾਕਤ ਉਹਨਾਂ ਵਿੱਚੋਂ ਖੋ ਲਈ ਜਾਵੇ ਤੇ ਉਹਨਾਂ ਨੂੰ ਸਿਰਫ ਸਿਰਫ ਇੱਕ ਰੱਟੂ ਤੋਤੇ ਬਣਾ ਕੇ ਇਸ ਯੂਨੀਵਰਸਿਟੀ ਦੇ ਵਿੱਚੋਂ ਬਾਹਰ ਕੱਢਿਆ ਜਾਵੇ ਜੇ ਦੇਖਿਆ ਜਾਵੇ ਅਮਾ ਤੁਸੀਂ ਜਿਹੜਾ ਪਹਿਲਾਂ ਵੀ ਅਸੀਂ ਜੋ ਲਲਕਾਰ ਬਣਾਉਣਾ ਲੱਗਾ ਭਾਵੇਂ ਬੁਲਾ ਰਹੀ ਰਹੇ ਉਹਨਾਂ ਨਾਲ ਹਰ ਤਮਾ ਜਾਣਦੇ ਆ ਕਿ ਕਸਾਣ ਬੋਲਣਾ ਲੜੇ ਹਾਂ ਤਹਾਲ ਹਾਲ ਤੁਸੀਂ ਪਾਸ ਆਊਟ ਹੋ ਕੇ ਹੁਣ ਤੁਸੀਂ ਮਤਲਬ ਜਿਹੜੇ ਹੈਗੇ ਆ ਪ੍ਰੈਕਟਿਸ ਸ਼ੁਰੂ ਕਰ ਲਈ ਆ ਹਾਂਜੀ ਹਾਂਜੀ ਇਹ ਜਿਉਨੀਵਰਸਿਟੀ ਦੇ ਵਿੱਚ ਜੋ ਤੁਸੀਂ ਹੰਡਾਇਆ ਪੜਿਆ ਹੈ ਨਾ ਸਟਰਗਲ ਕੀਤਾ ਉਹਦਾ ਫਿਰ ਆਉਣ ਵਾਲੀ ਲਾਈਫ ਦੇ ਵਿੱਚ ਕੀ ਇਫੈਕਟ ਪੈਣਾਗਾ ਦੇਖੋ ਇਫੈਕਟ ਤਾਂ ਨਹੀਂ ਮੈਨੂੰ ਲੱਗਦਾ ਵੀ ਇਹ ਬਹੁਤ ਚੰਗੀ ਚੀਜ਼ ਹੈ ਵੀ ਤੁਸੀਂ ਜਦੋਂ ਵਿਦਿਆਰਥੀ ਸਿਆਸਤ ਦੇ ਵਿੱਚ ਹੁੰਨੇ ਹੋ ਤਾਂ ਤੁਸੀਂ ਵਿਦਿਆਰਥੀਆਂ ਦੇ ਵਿੱਚ ਵਿਦਿਆਰਥੀ ਜੀਵਨ ਚੁੰਨੇ ਹੋ ਤਾਂ ਤੁਸੀਂ ਬਹੁਤ ਇਹੋ ਜਿਹੀਆਂ ਕੈਂਪਸਾਂ ਦੇ ਵਿੱਚ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਸਿੱਖਦੇ ਹੋ ਇੱਕ ਪੜਾਈ ਕਲਾਸਰੂਮ ਵਾਲ ਦੇ ਅੰਦਰ ਜਿਹੜੀ ਪੜਾਈ ਹੈ ਉਹ ਤਾਂ ਹਰ ਤਰ੍ਹਾਂ ਦੀ ਪ੍ਰਾਈਵੇਟ ਸਰਕਾਰੀ ਯੂਨੀਵਰਸਿਟੀ ਦੇ ਵਿੱਚ ਮਿਲ ਜੀ ਤੁਸੀਂ ਪ੍ਰਾਈਵੇਟ ਯੂਨੀਵਰਸਿਟੀ ਜਾਨਦੇ ਹੋ ਉਹ ਮਹਿੰਗੀ ਮਿਲਦੀ ਹੈ ਜੇ ਸਰਕਾਰੀ ਚ ਜਾਨਦੇ ਹੋ ਸਸਤੀ ਮਿਲ ਜਾਂਦੀ ਹੈ ਪਰ ਉਸ ਕਲਾਸਰੂਮ ਦੀ ਪੜਾਈ ਨਾਲੋਂ ਜਿਹੜੀ ਸਕੂਲਾਂ ਤੇ ਯੂਨੀਵਰਸਟੀਆਂ ਦਾ ਇੱਕ ਫਰਕ ਆ ਉਹਦਾ ਵਖਰੇਵਾ ਤਾਂ ਕਰਨਾ ਪੈਣਾ ਨਾ ਸਕੂਲਾਂ ਦੇ ਵਿੱਚ ਫਿਕਸ ਟਾਈਮ ਹੁੰਦਾ ਤੁਸੀਂ ਕਲਾਸ ਚ ਜਾਨਦੇ ਹੋ ਵਾਪਸ ਆਉਨੇ ਹੋ ਘਰੇ ਪਹੁੰਚ ਜਾਂਦੇ ਹੋ ਪਰ ਯੂਨੀਵਰਸਟੀਆਂ ਦੇ ਵਿੱਚ ਇੱਕ ਕਲਾਸਰੂਮ ਤੋਂ ਬਾਹਰਲੀ ਪੜਾਈ ਆ ਜਿਹਨੂੰ ਭਗ ਸਿੰਘ ਕਹਿੰਦਾ ਹੈ ਵਿਦਿਆਰਥੀ ਤੇ ਰਾਜਨੀਤੀ ਉਹ ਸਿਆਸਤ ਦੇ ਵਿੱਚ ਭਾਗ ਲੋ ਜਿਹੜੀ ਸਿਆਸਤ ਇਹ ਤੈਅ ਕਰਦੀ ਹੈ ਵੀ ਤੁਸੀਂ ਪਾਉਣਾ ਕੀ ਆ ਪਹਿਨਣਾ ਕੀ ਆ ਖਾਣਾ ਕੀ ਆ ਤੁਸੀਂ ਕੁੜੀਆਂ ਨੇ ਹੋਸਟਲ ਚ ਕਿਹੜੇ ਵੇਲੇ ਬਾਹਰ ਨਿਕਲਣਾ ਤੁਹਾਡੀਆਂ ਫੀਸਾਂ ਕਿੰਨੀਆਂ ਹੋਣਗੀਆਂ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਆ ਕੇ ਸਿੱਖਣ ਨੂੰ ਮਿਲਦੀਆਂ ਜਦੋਂ ਇੱਥੇ ਆ ਕੇ ਤੁਸੀਂ ਵਿਦਿਆਰਥੀਆਂ ਦੇ ਨਾਲ ਇਕੱਠੇ ਹੁੰਨੇ ਹੋ ਯੂਨੀਅਨ ਬਣਾਉਨੇ ਹੋ ਲੜਦੇ ਹੋ ਮਸਲਿਆਂ ਦੇ ਉੱਤੇ ਬੋਲਦੇ ਹੋ ਤਾਂ ਮੈਨੂੰ ਲੱਗਦਾ ਵੀ ਉਹ ਤੋਂ ਬਹੁਤ ਸਾਰੀਆਂ ਚੀਜ਼ਾਂ ਸਮਾਜ ਬਾਰੇ ਕੀ ਚੰਗਾ ਕੀ ਮਾੜਾ ਤੇ ਆਪਦੇ ਹੱਕਾਂ ਲਈ ਬੋਲਣਾ ਤੁਸੀਂ ਸਿੱਖਦੇ ਹੋ ਮੈਂ ਜਿਹੜੇ ਕਾਲਜ ਮੈਂ ਪਹਿਲਾਂ ਇੱਕ ਪ੍ਰਾਈਵੇਟ ਯੂਨੀਵਰਸਿਟੀ ਤੋਂ ਪੜ੍ਹੀ ਹਾਂ ਸਤਕਾਰ ਯੂਨੀਵਰਸਿਟੀ ਤੋਂ ਉੱਥੇ ਕੁੜੀਆਂ ਨੂੰ ਸ਼ਾਮ ਨੂੰ 6 ਵਜੇ ਤਾਲੇ ਲਾ ਕੇ ਅੰਦਰ ਬੰਦ ਕਰ ਦਿੱਤਾ ਜਾਂਦਾ ਸੀ ਇੱਥੇ ਹੌਸਟਲ ਦੇਖੋ ਕੁੜੀਆਂ ਨੇ ਲੜ ਕੇ ਆਪਦੇ ਹੌਸਟਲ 24 ਘੰਟੇ ਖਲਾਏ ਨੇ ਉਹ ਅਸੀਂ ਉਸ ਵੇਲੇ ਇੱਕ ਵੱਡਾ ਧਰਨਾ ਕੁੜੀਆਂ ਨੇ ਸੰਘਰਸ਼ ਕੀਤਾ ਤੇ ਫੀਸਾਂ ਦੇ ਵਾਅਦੇ ਵਾਪਸ ਕਰਾਏ ਨੇ ਉੱਥੇ ਤਾਂ ਤੁਸੀਂ ਧਰਨਾ ਨਹੀਂ ਲਾ ਸਕਦੇ ਉਹ ਜਾਂ ਆਪਣੀ लवली ਯੂਨੀਵਰਸਿਟੀ ਹੈ ਜਿੰਨੀਆਂ ਇਹ ਯੂਨੀਵਰਸਟੀਆਂ ਨੇ ਪ੍ਰਾਈਵੇਟ ਯੂਨੀਵਰਸਟੀਆਂ ਸਿਰ ਦੁਕਾਨਾਂ ਖੁੱਲੀਆਂ ਹੋਈਆਂ ਨੇ ਜਿੱਥੇ ਤੁਸੀਂ ਇਸ ਤਰ੍ਹਾਂ ਦਾ ਧਰਨਾ ਲਾਉਣ ਬਾਰੇ ਸੋਚ ਹੀ ਨਹੀਂ ਸਕਦੇ ਤੁਹਾਡੇ ਤੋਂ ਪਹਿਲਾਂ ਹੀ ਸ਼ਰਤਾਂ ਲਿਖਾ ਦਿੱਤੀਆਂ ਜਾਂਦੀਆਂ ਵੀ ਇੰਨਾ ਸ਼ਰਤਾਂ ਦੇ ਅਧੀਨ ਤੁਹਾਨੂੰ ਮਿਲੂਗਾ ਜੇ ਤੁਸੀਂ ਮਾੜੀ-ਮੋਟੀ ਆਵਾਜ਼ ਚੱਕਦੇ ਹੋ ਤੁਹਾਨੂੰ ਬਾਹਰ ਕਰ ਦਿੱਤਾ ਜਾਂਦਾ ਤੇ ਪਰ ਇਹਨਾਂ ਦੀ ਕੋਸ਼ਿਸ਼ ਇਹੀ ਹੈ ਵੀ ਇਹ ਜਿਹੜੀਆਂ ਯੂਨੀਵਰਸਟੀਆਂ ਨੇ ਇਹਨਾਂ ਨੂੰ ਉਸੇ ਤਰ੍ਹਾਂ ਬਣਾਇਆ ਜਾਵੇ ਇੱਕ ਕਿਲੇ ਬਣਾ ਦਿੱਤਾ ਜਾਵੇ ਜਿਹਦੇ ਵਿੱਚ ਉਹਨਾਂ ਦੀ ਮਰਜ਼ੀ ਦੇ ਮੁਤਾਬਕ ਪੜ੍ਹਾਈ ਹੋਊਗੀ ਉਹਨਾਂ ਦੀ ਮਰਜ਼ੀ ਦੇ ਮੁਤਾਬਕ ਵਿਦਿਆਰਥੀ ਬੋਲਣਗੇ ਤੇ ਉਸੇ ਹਿਸ ਜੋ ਦੇਖਿਆ ਜਾ ਪੰਜਾਬ ਦੇ ਵਿੱਚ ਬਹੁਤ ਜ਼ਿਆਦੇ ਪ੍ਰਾਈਵੇਟ ਆਦਾਰੇ ਨੇ ਚਾਹੇ ਪੰਜਾਬ ਦੇ ਸਟੂਡੈਂਟ ਪਲਾਨ ਕਰਕੇ ਬਾਹਰ ਚਲੇ ਗਏ ਪਰ ਆਦਰ ਸਟੇਟ ਦੇ ਸਟੂਡੈਂਟ ਬਹੁਤ ਜ਼ਿਆਦਾ ਜਿਹੜਾ ਚਾਹੇ ਆਪਾਂ ਕਹਿੰਗੇ ਆ ਤੁਹਾਡੇ ਮਹਾਲੀ ਖੜੜ ਦੇ ਇਲਾਕੇ ਵਾਲੀਆਂ ਯੂਨੀਵਰਸਿਟੀਆਂ ਲੱਗੀਆਂ ਚਾਹੇ ਆਪਾਂ ਜਦੋਂ ਆਪਾਂ ਪਟਿਆਲੇ ਦੇ ਰਾਹ ਦੀਆਂ ਯੂਨੀਵਰਸਿਟੀਆਂ ਲੱਗੀਆਂ ਬਠਿੰਡੇ ਵਾਲੇ ਪਾਸੇ ਬਹੁਤ ਹੈ ਜਿਸ ਤਰ੍ਹਾਂ ਪ੍ਰਾਈਵੇਟ ਮਤਲਬ ਵੀ ਕਹਿੰਦੇ ਲੱਡੂ ਵੇਚ ਨਾਲ ਆਣ ਯੂਨੀਵਰਸਿਟੀਆਂ ਖੁੱਲ ਜਾਂਦੇ ਹਨ ਹੈਨਾ ਮਤਲਬ ਜਿਹੜਾ ਹੈਗਾ ਜਿਸ ਤਰ੍ਹਾਂ ਜਿਹੜੀ ਆਪਾਂ ਕਿ ਸਿੱਖਿਆ ਸਿੱਖਿਆ ਵਪਾਰੀਆਂ ਦੇ ਹੱਥ ਚਲੀ ਗਈ ਹੈ ਇਹਦਾ ਨੁਕਸਾਨ ਕਿਵੇਂ ਦੇ ਨੁਕਸਾਨ ਇਹੀ ਹੈ ਵੀ ਹੁਣ ਜੇ ਸਿੱਖਿਆ ਉਹਨਾਂ ਦੇ ਹੱਥਾਂ ਦੇ ਵਿੱਚ ਹੋਊਗੀ ਫਿਰ ਇੱਕ ਬਹੁਤ ਹੀ ਛੋਟਾ ਸੈਕਸ਼ਨ ਪੜ ਸਕਦਾ ਜਿਵੇਂ ਮੈਂ ਵਕਾਲਤ ਕੀਤੀ ਹੈ ਇਸ ਯੂਨੀਵਰਸਿਟੀ ਤੋਂ ਕੀਤੀ ਹੈ ਇਸ ਯੂਨੀਵਰਸਿਟੀ ਦੇ ਵਿੱਚ ਮੇਰੀ ਪੂਰੀ ਵਕਾਲਤ ਦੀ ਡਿਗਰੀ 40 ਤੋਂ 45000 ਕਿੰਨੇ ਸਾਲ ਦੀ ਸੀ 3 ਸਾਲ ਦੀ ਤੁਸੀਂ ਸੋਚੋ ਵੀ ਮੇਰੀ ਸਾਲ ਦੀ 10 ਤੋਂ 15000 ਫੀਸ ਸੀ 3 ਸਾਲ ਦੀ ਡਿਗਰੀ 45000 ਰੁਪਏ ਦੇ ਵਿੱਚ ਇੱਥੇ ਹੋਈ ਪਰ ਜੇ ਤੁਸੀਂ ਇਹੀ ਕਿਸੇ ਪ੍ਰਾਈਵੇਟ ਯੂਨੀਵਰਸਿਟੀ ਤੋਂ ਕਰਦੇ ਹੋ ਉੱਥੇ ਘੱਟੋ ਘੱਟ 1.5 ਤੋਂ 2 ਲੱਖ ਰੁਪਿਆ ਘੱਟੋ ਘੱਟ 1 ਸਾਲ ਦੀ फीस ਹੈ ਜੇ ਮੈਨੂੰ 6 ਲੱਖ ਘੱਟੋ-ਘੱਟ ਹੈ ਤੁਸੀਂ ਇਹ ਲਗਾ ਲਓ ਵੀ ਇਹ ਇਹੀ ਚਾਹੁੰਦੇ ਨੇ ਇਹਦੇ ਨਾਲ 12 ਗੁਣਾ ਵੱਧ ਫੀਸ ਦੇਣਾ ਜੇ ਅੱਜ ਯੂਨੀਵਰਸਟੀਆਂ ਪ੍ਰਾਈਵੇਟ ਹੋਈਆਂ ਉਹਦੇ ਕਈ ਨੁਕਸਾਨ ਨੇ ਇੱਕ ਡਿਗਰੀਆਂ ਡਿਪਲੋਮੇ ਬਹੁਤ ਮਹਿੰਗੇ ਹੋ ਜਾਣੇ ਆ ਆਮ ਲੋਕਾਂ ਦੇ ਨੌਜਵਾਨ ਧੀਆ ਪੁੱਤ ਪੜ ਹੀ ਨਹੀਂ ਸਕਣਗੇ ਕਦੀ ਵੀ ਇੱਥੇ ਕਰਜ਼ੇ ਲੈ ਕੇ ਵੀ ਪੜਨਾ ਉਹਨਾਂ ਲਈ ਔਖਾ ਹੋ ਜਾਣਾ ਦੂਸਰਾ ਇਹ ਜੀਆਂ ਯੂਨੀਵਰਸਟੀਆਂ ਦੇ ਵਿੱਚ ਜਿਹੜੀ ਇਹ ਰਾਜਨੀਤੀ ਹੈ ਜਿਹੜੀ ਸਿਆਸਤ ਜਿਹੜੀ ਵਿਦਿਆਰਥੀ ਆਪਣੇ ਹੱਕਾਂ ਲਈ ਲੜਨਾ ਸਿੱਖਦੇ ਨੇ ਅਸੀਂ ਵੀ ਤੇਸੀ ਯੂਨੀਵਰਸਿਟੀ ਦੇ ਵਿੱਚੋਂ ਤਿਆਰ ਹੋ ਕੇ ਨਿਕਲੇ ਆ ਬਹੁਤੇ ਵਿਦਿਆਰਥੀ ਜਿਹੜੇ ਸੀਐਨਆਰਸੀ ਦਾ ਵਿਰੋਧ ਕਰਦੇ ਰਹੇ ਨੇ ਜਿਨ੍ਹਾਂ ਨੇ ਸ਼ਹੀਨ ਬਾਗ ਵਾਲੇ ਪ੍ਰੋਟੈਸਟ ਕੀਤੇ ਨੇ ਜਿਹੜੇ ਪੂਰੀ ਦੁਨੀਆ ਦੇ ਵਿੱਚ ਵੀ ਕਿਤੇ ਵੀ ਜਦੋਂ ਕਿਤੇ ਲੋਕ ਲੜਦੇ ਨੇ ਤਾਂ ਉਹਨਾਂ ਵਿੱਚੋਂ ਵਿਦਿਆਰਥੀ ਮੋਢੀ ਹੁੰਦੇ ਨੇ ਮੋਰੀ ਹੁੰਦੇ ਨੇ ਅੱਜ ਫਿਲਸਤੀਨ ਦੇ ਹੱਕ ਦੇ ਵਿੱਚ ਆਵਾਜ਼ਾਂ ਆ ਰਹੀਆਂ ਨੇ ਨਿਊਯਾਰਕ ਦੇ ਵਿੱਚ ਟਰੰਪ ਸਰਕਾਰ ਨੂੰ ਉੱਥੋਂ ਦੀਆਂ ਵਿਦਿਆਰਥੀ ਜਿਹੜੇ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਦੇ ਨੇ ਉਹਨਾਂ ਨੇ ਨਾਸੀ ਤੋਂ ਹਿਲਾ ਰੱਖਿਆ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਉਹਨਾਂ ਤੇ ਕੇਸ ਪਾਈਚਾਰੇ ਵਿਦਿਆਰਥੀ ਚੁੱਪ ਨਹੀਂ ਹੋ ਰਹੇ ਕਿਉਂਕਿ ਵਿਦ ਵੀ ਉਹਦੀ ਰੋਸ਼ਨੀ ਜਿਹੜੀ ਹੈ ਉਹਦੇ ਨਾਲ ਉਹ ਜਿਵੇਂ ਆਪਾਂ ਕਹ ਲਈਏ ਉਹਦੇ ਵਿੱਚ ਸੇਕ ਨਹੀਂ ਹੁੰਦਾ ਪਰ ਉਹਦੇ ਚੰਦਰ ਇੱਕ ਜੋਸ਼ ਹੁੰਦਾ ਪੂਰਾ ਤੇ ਉਸੇ ਜੋਸ਼ ਦੇ ਨਾਲ ਉਹ ਸਮਾਜ ਦੇ ਵਿੱਚ ਹਰੇਕ ਬੁਰਾਈਆਂ ਦੇ ਖਿਲਾਫ ਉਹ ਲੜਨਾ ਸਿੱਖਦਾ ਹੈ ਕਿ ਉਹ ਬੋਲਦਾ ਵੀ ਹੈ ਉਸੇ ਜਵਾਨੀ ਦੇ ਜੋਸ਼ ਦੇ ਨਾਲ ਹੋਸ਼ ਦੇ ਨਾਲ ਜਦੋਂ ਇਹ ਜੀਆਂ ਸਰਕਾਰਾਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਨੂੰ ਚੈਲੰਜ ਕਰਦਾ ਤਾਂ ਇਹੀ ਉਹਨਾਂ ਨੂੰ ਮਨਜ਼ੂਰੀ ਇਸ ਕਰਕੇ ਸਿਆਸਤ ਤੋਂ ਦੂਰ ਕਰਨਾ ਪੜਾਈਆਂ ਤੋਂ ਦੂਰ ਕਰਨਾ ਤੇ ਆਪਣੇ ਹਿਸਾਬ ਨਾਲ ਲੱਟੂ ਤੋਤੇ ਬਣਾਉਣਾ ਜਿਾ ਆਪਣੇ ਹਿਸਾਬ ਦੇ ਬੰਦੇ ਬਣਾ ਕੇ ਇਥੋਂ ਕੱਢਣਾ ਇਸ ਕਰਕੇ ਇਹ ਜੀ ਸਿਆਸਤ ਦੇ ਵਿੱਚ ਇਹਨਾਂ ਨੇ ਲੀਡਰ ਆਪ ਦੇ ਬਿਠਾਏ ਨੇ ਉੱਪਰ バイス चांसलर ਤੇ ਸਾਰੇ ਬੰਦੇ ਆਪਦੇ ਬਿਠਾਏ ਨੇ ਸੈਨੇਟ ਦੇ ਵਿੱਚ ਇਹਨਾਂ ਦਾ ਕੰਟਰੋਲ ਨਹੀਂ ਤਾਂ ਸੈਨੇਟ ਖਤਮ ਕਰੋ ਜਾਂ ਆਪਦੇ ਬੰਦੇ ਨਾਮਜ਼ਦ ਕਰਕੇ ਲਿਆਓ ਤੇ ਚੌਥੇ ਨੰਬਰ ਤੇ ਆਪਦੀ ਰਾਜਨੀਤੀ ਦੇ ਵਿੱਚ ਇਹੋ ਜਿਹੇ ਚੀਜ਼ਾਂ ਨੂੰ ਲੈ ਕੇ ਜਾਣੀ ਐ ਬੀਬੀਪੀ ਵਰਗੀਆਂ ਜਿੱਥੇ ਬੰਦੀਆਂ ਪੁੱਗੀਆਂ ਮੈਂ ਕਿ ਸਟੂਡੈਂਟ ਆ ਬਾਡੀ ਤੋਂ ਲੈ ਕੇ ਫਿਰ ਜਿਹੜੇ ਇਲੈਕਟੋਰਲ ਕਮਿਸ਼ਨ ਸਾਰਾ ਕੁਝ ਆ ਜਿਵੇਂ ਦਿਖਾਇਆ ਜਿਸ ਤਰ੍ਹਾਂ ਆਪਣੇ ਗਵਾਂਡੀ ਦੇਸ਼ ਦੇ ਵਿੱਚ ਆਪਾਂ ਕੇ ਨੇਪਾਲ ਦੇ ਵਿੱਚ ਜਾਂਦੀ ਅੰਦੋਲਨ ਹੋਇਆ ਹੈ ਕਿ ਜਿਸ ਤਰ੍ਹਾਂ ਆਪਾਂ ਕਹਿੰਗੇ ਉਸ ਦਿਨ ਪੰਜਾਬ ਤੋਂ ਜਾਂ ਹਰਿਆਣਾ ਤੋਂ ਆਉਣ ਵਾਸਤੇ ਲੋਕਾਂ ਨੂੰ ਅੰਦਰ ਤੱਕ ਅਲਾਉ ਕਰਤਾ ਚਾਹੇ ਥੋੜੀਆਂ-ਮੋਟੀਆਂ ਆਪਾਂ ਕ ਜਿੱਥੇ ਘੱਟ ਸੀਗੇ ਉੱਥੇ ਡਾਂਗਾ ਸੁੱਟੇ ਚੱਲੇ ਬਾਅਦ ਚ ਕੀ ਲੱਗਦਾ ਕਿਤੇ ਨਾ ਕਿਤੇ ਸਰਕਾਰ ਨੂੰ ਇਹ ਵੀ ਡਰ ਆ ਕਿਤੇ ਜਿਹੜਾ ਇਹ ਜਿਹੜੀ ਹੈ ਮਾਬ ਉਸ ਤਰ੍ਹਾਂ ਨਾ ਕਿਤੇ ਬਿਲਕੁਲ ਡਰਿਆ ਕਿਉਂ ਨਹੀਂ ਡਰਉਣਾ ਉਹਨਾਂ ਨੂੰ ਅਮਿਤ ਸ਼ਾਹ ਇਸ ਤੋਂ ਬਾਅਦ ਬਿਆਨ ਦਿੰਦੇ ਵੀ ਜਿਹੜਾ ਕੁਝ ਉੱਥੇ ਹੋਇਆ ਉਹ ਤੋਂ ਬਾਅਦ ਹੁਣ ਦਿੱਲੀ ਦੇ ਵਿੱਚ ਲੋਕ ਵਿਦਿਆਰਥੀ ਨੇ ਉਹ ਸੜਕਾਂ ਤੇ ਨਹੀਂ ਲਾਲ ਕਿਲੇ ਦੇ ਆਸ-ਪਾਸ ਉਹ ਕਾਦੇ ਲਈ ਕਰ ਲਈ ਦੇ ਦਰਨਾ ਵੀ ਪ੍ਰਦੂਸ਼ਣ ਬਹੁਤ ਜ਼ਿਆਦਾ ਵੱਧ ਗਿਆ ਸਰਕਾਰ ਜਿਹੜੀ ਹੈ ਉਹ ਫੈਕਟਰੀਆਂ ਦੇ ਉੱਤੇ ਕੋਈ ਕੰਟਰੋਲ ਨਹੀਂ ਲਾ ਰਹੀ ਦਿੱਲੀ ਦੇ ਆਸ-ਪਾਸ ਸਾਰੀਆਂ ਫੈਕਟਰੀਆਂ ਨੇ ਕਾਜਮੇਲ ਉਹ ਖਰਾਬ ਹੁੰਦਾ ਜਾ ਰਿਹਾ ਸਾਰੀਆਂ ਇਮਾਰਤਾਂ ਸਾ ਲੈਣਾ ਲੋਕਾਂ ਦੀ ਔਖਾ ਹੋਇਆ ਪਿਆ ਬਿਮਾਰੀਆਂ ਵਧਦੀਆਂ ਜਾ ਰਹੀਆਂ ਨੇ ਉਹਨਾਂ ਦੇ ਲਈ ਸਾਰੀਆਂ ਬਿਮਾਰੀਆਂ ਬਹੁਤ ਵਧੀਆਂ ਨੇ ਪਿਛਲੇ ਸਮੇਂ ਦੇ ਵਿੱਚ ਦਿੱਲੀ ਵਿੱਚ ਇਸ ਕਰਕੇ ਵਿਦਿਆਰਥੀ ਆਏ ਨੇ ਮੁਰੇਤਰ ਨਾਲ ਲਾਉਣ ਲਈ ਉਹਨਾਂ ਨੂੰ ਵਿਦਿਆਰਥੀਆਂ ਦਾ ਧਰਨਾ ਨਹੀਂ ਵੀ ਅੱਜ ਦੇ ਸਮੇਂ ਦੇ ਵਿੱਚ ਮਿਲਿਆ ਇਸੀ ਤਰ੍ਹਾਂ ਇਸੇ ਤਰ੍ਹਾਂ ਇੱਥੇ ਵੀ ਸਾਰੇ ਕਿਤੇ ਆ ਵੀ ਉਹ ਚਾਉਂਦੇ ਨਹੀਂ ਜਿਹੜੀ ਗੱਲ ਹੈ ਵੀ ਯੂਨੀਵਰਸਿਟੀ ਚ ਕਿੰਨੇ ਪਹੁੰਚੇ ਨੇ ਬਹੁਤ ਥੋੜਾ ਤਬਕਾ ਪਹੁੰਚਿਆ ਜਿੰਨੀਆਂ ਜਥੇਬੰਦਕ ਜਥੇਬੰਦੀਆਂ ਆਈਆਂ ਨੇ ਨਾ ਕੱਟੀਆਂ ਹੋ ਕੇ ਅੰਮ੍ਰਿਤਸਰ ਦੇ ਕੋਲ ਉਹਨਾਂ ਨੂੰ ਬਹੁਤਿਆਂ ਨੂੰ ਰੋਕ ਲਿਆ ਗਿਆ ਉਧਰ ਜ਼ਿਰਕਪੁਰ ਵਾਲੇ ਪਾਸੇ ਰੋਕਿਆ ਗਿਆ ਇੱਧਰ ਸਾਰੰਗਪੁਰ ਬੈਨੀਅ ਬੈਰੀਅਰ ਤੇ ਰੋਕਿਆ ਗਿਆ ਜਿੰਨਾ ਘੱਟ ਪਹੁੰਚਿਆ ਯੂਨੀਵਰਸਿਟੀ ਉਹ ਬਹੁਤ ਥੋੜਾ ਸੀ ਤੇ ਉਹ ਚਾਉਂਦੇ ਵੀ ਨਹੀਂ ਸੀ ਉਹ ਸਾਰਾ ਪਹੁੰਚੇ ਇਸ ਕਰਕੇ ਉਹਨਾਂ ਨੇ ਸਟਾਰਟਿੰਗ ਦੇ ਵਿੱਚ ਪੂਰੇ ਬੈਰੀਕੇਡ ਲਾ ਕੇ ਗੇਟ ਗੋਟ ਬੰਦ ਕੀਤੇ ਉਹ ਤਾਂ ਲੋਕ ਨੇ ਸਾਡੇ ਜਿਨ੍ਹਾਂ ਨੇ ਛੱਡਿਆ ਹੀ ਨਹੀਂ ਲੜਨਾ ਤੇ ਉਹ ਐਂਡ ਤੱਕ 2 ਘੰਟੇ ਲਗਾਤਾਰ ਕਸ਼ਮਕਸ਼ ਕਰਦੇ ਰਹੇ ਤੇ ਉਸ ਤੋਂ ਬਾਅਦ ਅੰਦਰ ਐਂਟਰੀ ਮਾਰ ਹੀ ਇੱਕ ਜਿਹੜਾ ਹੈਗਾ ਕਿਉਂਕਿ ਬੰਬਾਲਾ ਛੱਡ ਕੇ ਜਾਂਦਾ ਹੈ ਨਾ ਬਲਾਸ ਵਾਲਾ ਤੁਹਾਡੇ ਵਾਸਤੇ ਕਿਉਂਕਿ ਮੈਨੂੰ ਜਾਣਾ ਵੀ ਹੈ ਕਿ ਜਦੋਂ ਆਪਾਂ ਛੱਡ ਕੇ ਜਾਂਦਾ ਤੁਸੀਂ ਉਹ ਸਟੂਡੈਂਟ ਹੈ ਨਹੀਂਗੇ ਇਸ ਵਕਤ ਹੈ ਨਾ ਹੁਣ ਤੁਸੀਂ ਐਕਸੈਸ ਟੂ ਹੋ ਗਏ ਕਿਵਰੇ ਲੱਗਦਾ ਯਾਰ ਜਾਨ ਤੋਂ ਬਾਅਦ ਕੀ ਪਤਾ ਵਿਦਿਆਰਥੀ ਰਾਜਨੀਤੀ ਖਤਮ ਹੀ ਨਾ ਹੋਵੇ ਜਿਵੇਂ ਹੁਣ ਇਹ ਇਸ ਤਰ੍ਹਾਂ ਧਰਮ ਨੂੰ ਆਰਗੇਨਾਈਜ਼ ਕਰ ਰਿਹਾ ਸਾਰੇ ਜਣੇ ਖੁਸ਼ ਹਾਂ ਕਿ ਜਿਹੜਾ ਹੈਗਾ ਤੁਹਾਡੇ ਨਾਲੋਂ ਜਿਵੇਂ ਉਹ ਕਾ ਦੌੜ ਨਹੀਂ ਦੇ ਦੂਜਾ ਟਾਪੜਾ ਕੇ ਅਰਲੇ ਰੇਸ ਹੁੰਦੀ ਹੈ ਅਰਲੇ ਰੇਸ ਚੱਲੀ ਜਾਂਦੀ ਹੈ ਮਤਲਬ ਨਹੀਂ ਬਿਲਕੁਲ ਚੰਗੀ ਗੱਲ ਹੈ ਇਹ ਇਹ ਵਧੀਆ ਇਹੀ ਹੋਣਾ ਚਾਹੀਦਾ ਹੈ ਵੀ ਵਿਦਿਆਰਥੀ ਜਿਹੜੇ ਨੇ ਉਹ ਯੂਨੀਵਰਸਿਟੀਆਂ ਦੇ ਵਿੱਚੋਂ ਜਦੋਂ ਜਾਂਦੇ ਨੇ ਤਾਂ ਆਪਦੇ ਅਗਲੇ ਵਾਰਸ ਵੀ ਤਿਆਰ ਕਰਕੇ ਜਾਂਦੇ ਉਹਨਾਂ ਲਈ ਜ਼ਰੂਰੀ ਹੁੰਦਾ ਹੈ ਤੇ ਇਸ ਯੂਨੀਵਰਸਿਟੀ ਦੇ ਵਿੱਚ ਤਾਂ ਮੈਨੂੰ ਲੱਗਦਾ ਵੀ ਇਹੇ ਧਰਨਾ ਪਹਿਲਾਂ ਵਾਲੇ ਧਰਨੇ ਵਾਂਗੂ ਹੀ ਇੱਕ ਉਹਨਾਂ ਨੇ ਮੋਰਚਾ ਬਣਾਇਆ ਪੰਜਾਬੀ ਨਿਊਜ਼ ਦੀ ਬਚਾਓ ਮੋਰਚਾ ਬਸ ਮੇਰੀ ਇੱਕੋ ਇੱਕ ਇਹਨਾਂ ਨੂੰ ਸੁਝਾਅ ਦੇ ਤੌਰ ਤੇ ਮੈਂ ਦੇਣਾ ਚਾਹੂੰਗੀ ਵੀ ਸਿਆਸੀ ਪਾਰਟੀਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਉਹੀ ਸਿਆਸੀ ਇਸ ਮੋਰਚੇ ਨੂੰ ਖਰਾਬ ਕਰਨ ਨਹੀਂ ਆ ਸਕਦੀਆਂ ਨੇ ਅੱਜ ਤਰ੍ਹਾਂ ਤਰ੍ਹਾਂ ਦੇ 엘ਮੈਂਟਸ ਜਿਹੜੇ ਇੱਥੇ ਪਹੁੰਚ ਕੇ ਖਰਾਬ ਕਰ ਸਕਦੇ ਨਹੀਂ ਇਸ ਕਰਕੇ ਸਿਆਸੀ ਪਾਰਟੀਆਂ ਤੋਂ ਇੱਕ ਦੂਰੀ ਬਣਾ ਕੇ ਰੱਖੋ ਵਿਦਿਆਰਥੀ ਜਿਹੜੇ ਨੇ ਉਹ ਮਿਲ ਕੇ ਚਲਾਉਣ ਮੋਰਚੇ ਨੂੰ ਬਾਕੀ ਸਾਰੇ ਉਹਨਾਂ ਦੇ ਸਹਿਯੋਗੀ ਬਣ ਕੇ ਨਾਲ ਚਲੋ ਐਡਵੋਕੇਟ ਸਾਹਿਬ ਤੁਸੀਂ ਸਮਾਂ ਦਿੱਤਾ ਬਹੁਤ ਬਹੁਤ ਆਂਕਾ